ਮਹਾਰਾਜ ਦੀ 350 ਸਾਲ ਸ਼ਹਾਦਤ ਦਾ ਜੋ ਦਿਹਾੜਾ ਹੈ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਨੂੰ ਸਮਰਪਿਤ ਹੁੰਦੇ ਹੋਏ, ਸਿਰ ਝੁਕਾਉਂਦੇ ਹੋਏ ਪੰਜਾਬ_ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜੋ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ, ਪੰਜਾਬ_ਸਰਕਾਰ ਰਾਜ ਪੱਧਰ ਦੇ ਉੱਤੇ ਇਹ ਪੂਰਾ ਮਹੀਨਾ ਜਿਹੜਾ ਆਉਣ ਵਾਲਾ ਮਹੀਨਾ ਹੈ, ਉਹ ਮਹਾਰਾਜ ਨੂੰ ਸਮਰਪਿਤ ਹੁੰਦੇ ਹੋਏ ਅਲੱਗ-ਅਲੱਗ ਜਿਹੜੇ ਸਾਡੇ ਧਾਰਮਿਕ ਸਮਾਗਮ ਹੈ, ਉਹ ਕਰਾਉਣ ਜਾ ਰਹੇ। ਇਸ ਦੇ ਵੇਰਵੇ ਇਸ ਤਰੀਕੇ ਦੇ ਨਾਲ ਨੇ ਕਿ ਚਾਰ ਜਿਹੜੀਆਂ ਸਾਡੀ ਨਗਰ ਕੀਰਤਨ ਦੇ ਰੂਪ ਦੇ ਵਿੱਚ ਯਾਤਰਾਵਾਂ ਨੇ, ਅਲੱਗ-ਅਲੱਗ ਥਾਵਾਂ ਤੋਂ ਚੱਲਣੀਆਂ। ਜਿਹੜਾ ਅੱਜ ਪਟਿਆਲੇ ਵਿਖੇ ਬੈਠੇ ਆ, ਇਹ ਮਾਲਵਾ ਯਾਤਰਾ 2 ਦੇ ਰੂਟ ਦੇ ਵਿੱਚ ਆਉਂਦਾ, ਜਿਹੜੀ ਕਿ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਯਾਤਰਾ ਚੱਲਣੀ ਹੈ 20 ਤਰੀਕ ਨੂੰ। ਔਰ ਇਹ 20 ਤਰੀਕ ਨੂੰ ਤਲਵੰਡੀ ਸਾਬੋ ਤੋਂ, ਤਖਤ ਸ੍ਰੀ ਦਮਦਮਾ ਸਾਹਿਬ ਤੋਂ ਅਰਦਾਸ ਕਰਕੇ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੋ ਕੇ ਉੱਥੋਂ ਚੱਲਣਾ ਨਗਰ ਕੀਰਤਨ। ਔਰ ਇਹ ਬਠਿੰਡੇ ਹੁੰਦਾ ਹੋਇਆ, ਤਲਵੰਡੀ ਸਾਬੋ ਤੋਂ ਬਠਿੰਡਾ, ਬਠਿੰਡੇ ਤੋਂ ਸੰਗਰੂਰ, ਸੰਗਰੂਰ ਫਿਰ ਰਾਤ ਨੂੰ ਉੱਥੇ ਵਿਸ਼ਰਾਮ ਹੋਊਗਾ। ਫਿਰ ਸੰਗਰੂਰ ਤੋਂ ਅਗਲੇ ਦਿਨ 21 ਤਰੀਕ ਨੂੰ ਨਗਰ ਕੀਰਤਨ ਫੇਰ ਚੱਲੂਗਾ ਔਰ ਇਹ ਫਿਰ ਪਟਿਆਲੇ ਦੁਪਹਿਰੇ 12 ਕੁ ਵਜੇ ਉਰੇ ਪਹੁੰਚ ਜੂਗਾ। ਪਟਿਆਲੇ ਦੀ ਹੱਦ ਦੇ ਅੰਦਰ ਜਿਵੇਂ ਹੀ ਨਗਰ ਕੀਰਤਨ ਔਰ ਇਹ ਐਂਟਰ ਹੋਊਗਾ, ਉੱਥੋਂ ਲੈ ਕੇ ਪਟਿਆਲੇ ਦੇ ਬਾਹਰ, ਜ਼ਿਲ੍ਹੇ ਤੋਂ ਬਾਹਰ ਤੱਕ ਜਾਂਦੇ ਹੋਏ ਨਗਰ ਕੀਰਤਨ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਨਾ ਆਵੇ, ਪਰੇਸ਼ਾਨੀ ਨਾ ਆਵੇ, ਖਾਸ ਤੌਰ ਤੇ ਮਰਿਆਦਾ ਦਾ ਧਿਆਨ ਰੱਖਿਆ ਜਾਵੇ। ਉਸ ਨੂੰ ਮੁੱਖ ਰੱਖਦੇ ਹੋਏ ਅੱਜ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਬਹੁਤ ਲੰਬੀ ਚੌੜੀ ਡਿਟੇਲ ਦੇ ਵਿੱਚ ਮੀਟਿੰਗ ਹੋਈ ਹੈ। ਇੱਕ ਇੱਕ ਚੀਜ਼ ਨੂੰ ਆਪ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਮੋਨੀਟਰ ਕਰ ਰਹੇ ਨੇ। ਸੋ ਮੈਂ ਇੱਕ ਵਾਰ ਤੋਂ ਫੇਰ ਮੀਡੀਆ ਦਾ ਧੰਨਵਾਦ ਕਰਦਾ।